ਮੈਨੂੰ ਤੇ ਹੁਣੇ ਸਾਹ ਚੜ੍ਹ ਗਿਆ। ਲਓ ਜੀ, ਹਣੀ ਤੇ ਸ਼ੁਰੂ ਹੋ ਗਿਆ। ਲਓ ਜੀ, ਸਾਡਾ ਆਰਡਰ ਆ ਗਿਆ।
ਲੱਗ ਗਈਆਂ ਜਿੰਮਾਂ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜੀ ਮੋਟੇ ਮੋਟੇ ਬੰਦੇ ਆਏ ਨੇ gym ਕਰਨ ਵਾਸਤੇ, ਹੈਂ। ਤੇ ਸਾਨੂੰ ਤੇ ਪੌੜੀਆਂ ਚੜ੍ਹ ਕੇ ਸਾਹ ਚੜ੍ਹ ਗਿਆ ਚੌਥੀ ਮੰਜ਼ਿਲ ਤੇ ਚੜ੍ਹਿਆ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਕਿਹੜੇ ਬੰਦੇ ਆਏ ਨੇ। ਮੋਟਾ ਢਿੱਡ, ਇੱਕ ਹੋਰ ਬੰਦਾ, ਉਹਦੇ ਹੈ ਹੀ ਨਹੀਂ, ਉਹ ਤਾਂ ਵੀ ਆ ਗਿਆ। ਮੇਰੇ ਹੈਗਾ, ਪਰ ਮੈਂ ਪਤਲਾ ਕਰਨਾ ਨਹੀਂ ਹੈਗਾ, ਮੈਂ ਵੈਸੇ ਹੀ ਇਹਨਾਂ ਦੇ ਨਾਲ ਆ ਗਿਆ। ਮੈਨੂੰ ਤੇ ਹੁਣੇ ਸਾਹ ਚੜ੍ਹ ਗਿਆ।
ਮੈਨੂੰ ਆ ਚੜ।
ਜਿੰਦਰ ਵੀ ਦੇਖ ਹਫਦਾ ਪਿਆ ਈ। ਤੇ ਹੁਣ ਕੋਈ ਐਕਸਪਲੇਨ ਕਰਨ ਲੱਗਾ। ਇਹ ਤਿੰਨ ਜਾਣਿਆਂ ਨੇ ਜੁਆਇਨ ਕਰਨੀ, ਮੈਂ ਨਾਲ ਆਵਾਂ ਕਰਾਂਗਾ ਦੇਖਣ ਵਾਸਤੇ। ਚਲੋ ਜੀ,
Hindi to magdi-gym.
ਹੁਣ ਦੇਖਦੇ ਹਾਂ ਅੰਦਰ ਜਾ ਕੇ gym. ਲਓ ਜੀ, ਹਣੀ ਤੇ ਸ਼ੁਰੂ ਹੋ ਗਿਆ। ਇਹ ਅੱਜ ਹੀ ਪਤਲਾ ਹੋ ਜਾਣਾ ਇਹਨੇ ਸਵੇਰੇ। ਹੁਣ ਇਦਾਂ ਕਰਨਾ, ਮੰਗਾਣੇ ਨੇ ਬੂਟ ਨਾਈਕੀ ਦੇ ਤੇ ਇੱਕ ਟਰੈਕ ਸੂਟ ਹੋਰ ਪੈਚ ਲਈ ਸਾਹ ਸੁੱਕ ਕੇ ਕਰਕੇ। ਕਿੱਦਾਂ ਹੈ, ਜ਼ੁੰਬਾ ਕਰਨਾ?
ਉਧਰ ਬਾਈ ਡਾਂਸ ਫੀਲਿੰਗ ਹੈਗੀ gym ਵਾਲੀ।
ਤੇ ਉਹ ਤਾਂ ਹੋਏਗੀ, gym ਚ ਆਇਆ ਤਾਂ gym ਦੀ ਫੀਲਿੰਗ ਹੋਏਗੀ। ਆ ਤੁਸੀਂ ਦੇਖ ਸਕਦੇ ਹੋ ਵੀ ਮੈਂ ਕਿੱਡਾ ਕੁ ਮੋਟਾ ਵਾਂ, ਹੈ। ਆ ਮਾੜੀ ਢਿੱਡੀ ਜੀ ਹੈ, ਉੱਦਾਂ ਤੇ ਸਾਰਾ ਫੈਟ ਹੈ ਹੀ ਨਹੀਂ ਮੇਰੇ ਚ। ਇਹ ਹੈਗਾ ਫੈਟ, ਦੇਖ।
ਮੇਰੇ ਨਹੀਂ ਹੈਗਾ।
ਇਹ ਦੇਖੋ, ਕਦੀ ਫੈਟ ਹੈਗਾ? ਇਹ ਹੁਣ ਹੈਗਾ। ਤੇ ਹਾਂਜੀ ਦੋਸਤੋ, ਆਪਾਂ ਮੈਂਬਰਸ਼ਿਪ ਲੈਣ ਲੱਗੇ ਆ 1 ਸਾਲ ਦੀ। ਉਹਦੇ 'ਚ ਆਪਾਂ ਨੂੰ 4299 ਰੁਪਏ ਭਰਨੇ ਪੈਣਗੇ ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਕਾਰਡ ਮਿਲੇਗਾ। ਉਹਦੇ 'ਚ ਆਪਾਂ ਜੇ ਕਿਤੇ ਮਸਾਜ ਕਰਵਾਉਂਦੇ ਆ ਤੇ ਆਪਾਂ ਨੂੰ ਕਾਫੀ ਡਿਸਕਾਊਂਟ ਮਿਲੇਗਾ। ਤੇ ਨਾਲੇ ਇਹ ਜਿਹੜੀ ਮੈਂਬਰਸ਼ਿਪ ਫੀ ਹੈ, ਇਹਦੇ ਵਿੱਚ ਵੀ ਆਪਾਂ ਨੂੰ 10% ਦਾ ਡਿਸਕਾਊਂਟ ਦੇਣ ਲੱਗੇ ਨੇ। ਤੇ ਇੱਥੇ ਲੋਕਰ ਵਗੈਰਾ ਸਭ ਬਣੇ ਹੋਏ ਨੇ ਤੇ ਸਾਰਾ ਚੈੱਕ ਕਰ ਰਹੇ ਨੇ ਮੁੰਡੇ। ਤੇ ਬਾਕੀ ਮੈਂ ਹਜੇ ਮਨ ਬਣਾ ਰਿਹਾ, ਸਵੇਰੇ ਦੇਖਾਂਗਾ ਵੀ ਮੈਂ gym ਜੁਆਇਨ ਕਰਨੀ ਹੈ ਜਾਂ ਨਹੀਂ। ਤੇ ਇਹ ਮੁੰਡਿਆਂ ਨੇ ਮਨ ਬਣਾ ਲਿਆ ਹੋਇਆ, ਹਣੀ ਨੇ ਤੇ ਜਿੰਦਰ ਨੇ, ਤੇ ਇਹ ਹੁਣ ਸਵੇਰੇ ਪੱਕਾ ਜੁਆਇਨ ਕਰ ਲੈਣਗੇ। ਤੇ ਹੁਣ ਇੱਥੋਂ ਤੁਰ ਚੱਲੇ ਆ ਤੇ ਗੱਲ ਹੋ ਗਈ ਹੈ, Sige po, balik kami bukas। ਤੇ ਗੱਲ ਹੋ ਗਈ ਹੈ, ਹੁਣ ਕੱਲ ਨੂੰ ਵਾਪਸ ਆਵਾਂਗੇ ਤੇ ਫਿਰ ਆਪਾਂ gym ਜੁਆਇਨ ਕਰਾਂਗੇ। ਹਾਂ, ਇਹ ਕਹਿੰਦੇ ਵੀ ਲਿਆਓ ਪੈਸੇ, ਲਿਆਓ ਪੈਸੇ।
से आ गए रे बाबा, इधर जहर खाने का पैसा नहीं है, तू जा रे जा।
ਸਾਡੇ ਕੋਲ ਪੈਸੇ ਹੈ ਹੀ ਨਹੀਂ ਸੀ, ਹੈਂ, ਤੇ ਇਸ ਕਰਕੇ ਹੁਣ ਤੁਰ ਚੱਲੇ ਆ ਵਾਪਸ। ਫਿਰ ਇਦਾਂ ਕਰੋ ਅਮਨ, ਇਦਾਂ ਕਰ, ਇਦਾਂ ਕਰ, ਤੂੰ ਆਇਆ ਹਾਂਗਕਾਂਗ ਤੋਂ, ਤੂੰ ਫਿਰ ਅੱਜ ਦਾ ਦਿਨ ਸਾਨੂੰ ਚੰਗਾ ਖਵਾ ਪਿਆ,
मस्त प्लान है।
ਫਿਰ ਅਸੀਂ ਮਹੀਨਾ ਖੜ ਜਾਵਾਂਗੇ।
ਪਿੱਛੇ ਹੋ ਜਾਂਦੇ, ਉੱਤੇ ਚੜ੍ਹ ਥੱਲੇ ਹੋ ਗਏ ਤੇ ਪਤਲੇ ਹੋ ਜਾਣਾ।
ਅਗਲੇ ਨੇ ਖੋਲੀ ਤਾਂ ਉੱਤੇ ਵੀ ਸਾਡੇ ਘੱਟ ਯੂਜ਼ ਕਰਨ।
A few minutes later.
ਤੇ ਅਸੀਂ ਆਏ ਹਾਂ SM pizza ਲੈਣ ਵਾਸਤੇ, ਕਿਉਂਕਿ ਅੱਜ ਸਿਮਰ ਕਹਿੰਦੀ ਪਈ ਸੀ ਵੀ ਮੈਂ ਪੀਜ਼ਾ ਖਾਣਾ ਹੈ। ਤੇ ਸਾਡੇ ਇੱਥੇ ਪੀਜ਼ਾ ਹੱਟ ਬੰਦ ਹੋਇਆ ਪਿਆ ਕਿਉਂਕਿ SM ਦੀ ਰੈਨੋਵੇਸ਼ਨ ਚੱਲ ਰਹੀ ਹੈ, ਵੱਡਾ ਕਰ ਰਹੇ ਨੇ SM ਨੂੰ। ਤੇ ਪਰ ਇੱਥੇ ਯੈਲੋ ਕੈਬ ਹੈਗਾ, ਉਹਨਾਂ ਕੋਲ ਜਾ ਕੇ ਚੈੱਕ ਕਰਦੇ ਹਾਂ ਕਿ ਵੈਜੀਟੇਰੀਅਨ ਪੀਜ਼ਾ ਹੈਗਾ ਜਾਂ ਨਹੀਂ ਹੈਗਾ। ਜੇ ਹੋਇਆ ਤੇ ਫਿਰ ਉਹ ਲੈ ਚੱਲਾਂਗੇ। ਯੈਲੋ ਕੈਬ 'ਚ ਸਾਨੂੰ ਕੁਝ ਮਿਲਿਆ ਨਹੀਂ ਤੇ ਅਸੀਂ ਆ ਗਏ ਹਾਂ ਹੁਣ ਇੱਥੇ burger king ਤੇ। ਤੇ ਅਸੀਂ ਆਪਣੇ burger ਆਰਡਰ ਕਰਤੇ ਨੇ ਤੇ ਸਾਨੂੰ ਨੰਬਰ ਮਿਲ ਗਿਆ 24 ਨੰਬਰ। ਤੇ ਹੁਣ ਸਾਡਾ ਆਰਡਰ ਆਉਂਦਾ ਤੇ ਫਿਰ ਲੈ ਕੇ ਤੇ ਚੱਲਦੇ ਆ ਘਰੇ। ਲਓ ਜੀ, ਸਾਡਾ ਆਰਡਰ ਆ ਗਿਆ ਤੇ ਹੁਣ ਆਪਾਂ ਚੱਲੇ ਆ ਘਰ ਵਾਪਸ ਤੇ ਜਾ ਕੇ ਬੱਚਿਆਂ ਨੂੰ ਦਈਏ, ਉਹ ਖਾ ਲੈਣਗੇ।
ਲੱਗ ਗਈਆਂ ਜਿੰਮਾਂ।
ਤੇ ਇਹ ਬੰਦੇ ਨੂੰ ਹੁਣ ਕੱਲ ਤੋਂ ਸਾਰਾ ਕੁਝ ਬੰਦ ਇਹਦਾ, ਚਿਕਨ, ਫਰਾਈਡ ਚਿਕਨ, ਕੋਕ ਵਗੈਰਾ ਸਭ ਕੁਝ ਇਹਦਾ ਬੰਦ, KFC, ਮੈਕਡੋ, ਪੀਜ਼ਾ ਪੂਜ਼ਾ ਸਭ ਬੰਦ ਹੈ।
ਯਾਰ, ਤੁਸੀਂ ਮੇਰਾ ਦਿਲ ਘਟਾਈ ਜਾਂਦੇ ਵੇ।
ਤੇ ਹੁਣ ਮੈਂ ਤਾਂ ਉੱਦਾਂ ਹੀ ਕਰਨੀ ਹੈ, ਮੈਂ ਤੇ ਦੇਖਾਂਗਾ ਵੀ ਕਰਾਂਗਾ ਜਾਂ ਨਹੀਂ ਕਰਾਂਗਾ। ਅਸੀਂ ਕਿੱਥੇ ਜਿੰਮਾਂ ਕਰਨੀਆਂ ਨੇ, ਹੈਂ? ਸਾਡਾ ਤੇ ਉਹ 3 ਮੰਜ਼ਿਲਾਂ ਉੱਤੇ ਜਾ ਕੇ gym ਹੈ ਤੇ ਪੌੜੀਆਂ ਚੜ੍ਹ ਕੇ ਅਸੀਂ ਤੇ ਹੱਫ ਗਏ ਆ। ਅਸੀਂ ਕਿੱਥੇ ਜਾ ਕੇ ਕਾਰਡੀਓ ਵਗੈਰਾ ਕਰਨਾ? ਸਾਡੇ ਵੱਲੋਂ ਤੁਸੀਂ ਨਾ
ਸਗੋਂ ਬੰਦਾ ਛੇਤੀ ਪਤਲਾ ਹੋਏਗਾ, ਛੇਤੀ ਹੋਏਗਾ।
ਹੈਂ, ਉਹ ਮੈਂ ਪਹਿਲਾਂ ਹੀ ਪਤਲਾ, ਮੈਂ ਪਤਲਾ ਹੋ ਕੇ ਹੀ ਕਰਨਾ ਹੈ। ਮਾੜੀ ਜਿਹੀ ਢਿੱਡੀ ਹੈ ਬਸ, ਉਹ ਮੈਂ ਕਰਾਂਗਾ ਮੈਂ ਜੁਆਇਨ, ਪਰ ਮੈਂ ਜ਼ਿਆਦਾ ਕੋਈ ਹਾਰਡ ਨਹੀਂ ਕਰਨਾ, ਮੈਂ ਕੋਈ ਛੱਡਣਾ ਛਡਾਣਾ ਕੱਖ ਨਹੀਂ। ਇਹਨਾਂ ਨੂੰ ਹੁਣ ਸਵੇਰੇ ਵਰਦੀ ਪ੍ਰੋਪਰ ਲੈ ਕੇ ਦੇਣੀ ਹੈ gym ਵਾਲੀ, ਹੈ ਨਵੇਂ ਬੂਟ, ਨਵੀਂ ਹੈ ਜਿਹੜੇ ਟਰੈਕ ਸੂਟ ਜਾਂ ਕੀ ਹੁੰਦਾ gym ਵਾਲਾ ਜਿਹੜਾ ਹੁੰਦਾ ਆਊਟਫਿਟ ਜਾਂ, ਉਹ ਲੈ ਕੇ ਦੇਣਾ, ਕਛਾ ਪਾ ਕੇ ਜਾਣ ਕਰਨਗੇ ਤੇ ਮੈਂ ਕੁੜਤਾ ਪਜਾਮਾ ਪਾ ਕੇ ਜਾ। ਲਓ ਜੀ ਮਿੱਤਰੋ, ਹਣੀ ਆ ਗਿਆ ਬਾਈਕ ਲੈ ਕੇ, ਨੂਰ ਆ ਚੁੱਕਿਆ। ਹੈਲੋ ਖੁਸ਼ੀ, ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ।